ਦਿੱਲੀ ਅੱਜ ਕੱਲ੍ਹ, ਖਾਸ ਕਰਕੇ ਅੱਜ, ਖਬਰਾਂ ਵਿੱਚ ਹੈ। ਉਹ ਦਿੱਲੀ ਜਿਸ ਦੇ ਬਾਰੇ ਹਜ਼ਰਤ ਨਿਜ਼ਾਮੂਦੀਨ ਔਲੀਆ ਨੇ ਕਦੇ ਆਖਿਆ ਸੀ, "ਹਜੂਦ ਦਿੱਲੀ ਦੂਰ ਅਸਤ", ਭਾਵ ਅਜੇ ਦਿੱਲੀ ਦੂਰ ਹੈ, ਭਾਵੇਂ ਕਿ ਉਸਨੇ ਕਿਸੇ ਹੋਰ ਸੰਦਰਭ ਵਿੱਚ ਆਖਿਆ ਸੀ। ਦਿੱਲੀ ਕਦੇ ਕਿਸੇ ਦੇ ਹੱਥ ਵਿੱਚ ਨਹੀਂ ਆਈ, ਖਾਸ ਕਰਕੇ ਪੂਰੀ ਤਰ੍ਹਾਂ ਤਾਂ ਕਦੇ ਵੀ ਨਹੀਂ ਆਈ। ਉਹ ਦਿੱਲੀ ਜਿਹੜੀ ਕਿ ਲੋਕ ਮੁਹਾਵਰਿਆਂ ਦਾ, ਲੋਕ ਤੱਥਾਂ ਦਾ, ਲੋਕ ਗੀਤਾਂ ਦਾ ਵੀ ਹਿੱਸਾ ਏ। ਦਿੱਲੀ ਅਕਸਰ ਗੀਤਾਂ ਦਾ, ਸਾਹਿਤ ਦਾ ਸ਼ਿੰਗਾਰ ਬਣਦੀ ਹੈ, ਲੋਕ ਸਾਹਿਤ ਦਾ ਹਿੱਸਾ ਬਣਦੀ ਹੈ। ਉਹ ਦਿੱਲੀ ਜਿਸ ਬਾਰੇ ਆਸ-ਪਾਸ ਵਰਸੇ ਦਿੱਲੀ ਪਾਣੀ ਤਰਸੇ ਦਾ ਮੁਹਾਵਰਾ ਵੀ ਖੂਬ ਪ੍ਰਸਿੱਧ ਹੈ, ਕਿਉਂਕਿ ਦਿੱਲੀ ਦਾ ਜਿਹੜਾ ਜਲਵਾਯੂ ਹੈ ਉਹ ਅਰਧ ਖੁਸ਼ਕ ਹੈ, ਇਸ ਕਰਕੇ ਇੱਥੇ ਮੀਂਹ ਘੱਟ ਪੈਂਦਾ ਏ। ਖੈਰ, ਆਪਾਂ ਨਾ ਤਾਂ ਜਲਵਾਯੂ ਦੀ ਗੱਲ ਕਰਨੀ ਹੈ।
ਅੱਜ
ਦੀ ਵੀਡੀਓ ਵਿੱਚ ਅਸੀਂ ਉੱਥੋਂ ਦੀ ਗਹਿ ਗੱਡਮੀ ਸਿਆਸਤ ਤੇ ਉਸਦੇ ਅਤੀਤ, ਖਾਸ ਕਰਕੇ ਉਸਦੇ ਇਤਿਹਾਸ ਅਤੇ ਮਿਥਿਹਾਸ ਦੇ ਉੱਤੇ ਰੌਸ਼ਨੀ ਪਾਵਾਂਗੇ। ਇਹ ਜਾਣਨਾ ਬਹੁਤ ਰੌਚਕ ਰਹੇਗਾ ਕਿ ਦਿੱਲੀ ਦਾ ਨਾਮ ਦਿੱਲੀ ਕਿਉਂ ਪਿਆ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਦਿੱਲੀ ਨਾਇਕਾ ਹੈ ਭਾਰਤ ਦੀ, ਮੁਹਾਵਰਿਆਂ ਦੀ ਨਾਇਕਾ, ਜਿਵੇਂ ਤੁਹਾਨੂੰ ਪਹਿਲਾਂ ਆਖਿਆ, ਅਖਾਣ ਬਹੁਤ ਇਸ ਨਾਲ ਜੁੜੇ ਹੋਏ ਨੇ। ਦਿੱਲੀ ਜਿਸ ਦੇ ਜਿਸ ਦੇ ਲੋਕਾਂ ਨੂੰ ਦਿਲ ਵਾਲੇ ਆਖਿਆ ਜਾਂਦਾ ਹੈ, ਦਿੱਲੀ ਵਾਲੇ ਆਖਿਆ ਜਾਂਦਾ ਹੈ, ਤੇ ਇਹ ਇੱਕ ਪੁਰਾਣਾ ਤੇ ਇਤਿਹਾਸਕ ਸ਼ਹਿਰ ਹੈ, ਨਗਰ ਹੈ, ਮਹਾਨਗਰ ਹੈ। ਇਸ ਸ਼ਹਿਰ ਨਾਲ ਅਨੇਕ ਕਿੱਸੇ, ਕਹਾਣੀਆਂ, ਕਥਾਵਾਂ, ਅਫਸਾਨੇ ਜੁੜੇ ਹੋਏ ਨੇ। ਸੱਚ ਜੁੜਿਆ ਹੋਇਆ ਹੈ, ਝੂਠ ਵੀ ਜੁੜਿਆ ਹੋਇਆ ਹੈ। ਯਮੁਨਾ ਨਦੀ ਦੇ ਇੱਕ ਕਿਨਾਰੇ ਤੇ ਵਸੇ ਇਸ ਸ਼ਹਿਰ, ਇਸ ਵੱਡੇ ਸ਼ਹਿਰ ਦੇ ਪੂਰਬ ਦੇ ਵਿੱਚ ਉੱਤਰ ਪ੍ਰਦੇਸ਼ ਹੈ, ਯੂਪੀ ਹੈ, ਤੇ ਬਾਕੀ ਤਿੰਨ ਦਿਸ਼ਾਵਾਂ ਹਰਿਆਣੇ ਦੇ ਨਾਲ ਛੋਹੰਦੀਆਂ ਨੇ। ਕੁੱਲ ਖੇਤਰਫਲ ਇਸ ਦਾ ਚੌਦਾਂ ਸੌ ਚੁਰਾਸੀ ਵਰਗ ਕਿਲੋਮੀਟਰ ਹੈ, ਕੋਈ ਜ਼ਿਆਦਾ ਇਸ ਦਾ ਏਰੀਆ ਨਹੀਂ ਹੈ। ਦੋ ਹਜ਼ਾਰ ਗਿਆਰਾਂ ਵਿੱਚ ਇੱਥੋਂ ਦੀ ਆਬਾਦੀ ਇੱਕ ਕਰੋੜ ਤੇ ਦਸ ਲੱਖ ਸੀ ਸਿਰਫ, ਕੋਈ ਜ਼ਿਆਦਾ ਆਬਾਦੀ ਨਹੀਂ। ਜੇ ਆਪਾਂ ਟੋਟਲ ਆਬਾਦੀ ਜਿਹੜੀ ਭਾਰਤ ਦੀ ਦੇਖਦੇ ਹਾਂ, ਇੱਕ ਸੌ ਚਾਲੀ ਕਰੋੜ ਦੇ ਨਾਲ ਛੋਹੀ ਹੋਈ ਹੈ। ਜੇ ਐਨ ਸੀ ਟੀ ਜੀ ਦੀ ਗੱਲ ਕਰਦੇ ਹਾਂ, ਜਿਹੜੀ ਕਿ ਨੈਸ਼ਨਲ ਕੈਪੀਟਲ ਟੈਰੀਟਰੀ ਹੈ, ਜਿਸ ਦੇ ਨਾਲ ਦਿੱਲੀ ਦਾ ਆਸੇ-ਪਾਸੇ ਦਾ ਹਿੱਸਾ, ਜਿਸ ਨੂੰ ਪੁਰਾਣੀ ਦਿੱਲੀ ਤੇ ਹੋਰ ਕੁਝ ਹਿੱਸੇ ਵੀ ਜੇ ਇਸ ਵਿੱਚ ਜੋੜ ਲੈਂਦੇ ਆ, ਤਾਂ ਵੀ ਆਬਾਦੀ ਕਿੰਨੀ ਬਣਦੀ ਹੈ? ਇੱਕ ਕਰੋੜ ਤੇ ਅਠਾਹਠ ਲੱਖ ਬਣਦੀ ਹੈ। ਕੋਈ ਜ਼ਿਆਦਾ ਆਬਾਦੀ ਨਹੀਂ ਜੇ ਆਪਾਂ ਕੁੱਲ ਆਬਾਦੀ ਭਾਰਤ ਦੀ ਨਾਲ ਤੁਲਨਾ ਕਰਦੇ ਹਾਂ, ਸਿਰਫ ਇੱਕ ਫੀਸਦੀ। ਤੇ ਮਹਾ ਦਿੱਲੀ, ਭਾਵ ਦਿੱਲੀ ਦੇ ਆਸੇ-ਪਾਸੇ ਦੇ ਸ਼ਹਿਰੀ ਇਲਾਕੇ, ਤੇ ਜਾਂ ਜਿਵੇਂ ਨੋਇਡਾ ਹੈ ਜਾਂ ਗੁੜਗਾਉਂ ਹੈ ਜਾਂ ਫਰੀਦਾਬਾਦ ਹੈ ਤੇ ਜਾਂ ਹੋਰ ਇਸ ਦੇ ਜਿਹੜੇ ਵੱਡੇ ਸ਼ਹਿਰ ਆ, ਜਿਨ੍ਹਾਂ ਦੇ ਵਿੱਚ ਗਾਜ਼ੀਆਬਾਦ ਵੀ ਜੋੜਿਆ ਜਾ ਸਕਦਾ ਹੈ, ਜੇ ਇਹ ਆਪਾਂ ਜੋੜ ਲਈਏ ਤਾਂ ਆਬਾਦੀ ਦੋ ਕਰੋੜ ਤੇ ਅੱਸੀ ਲੱਖ ਤੇ ਜਾ ਪੁੱਜਦੀ ਹੈ। ਹੁਣ ਜਿਹੜੇ ਇਹ ਗਾਜ਼ੀਆਬਾਦ ਵਰਗੇ ਸ਼ਹਿਰ ਹੈ, ਨੋਇਡਾ ਹੈ, ਜਿਵੇਂ ਨੋਇਡਾ ਦਾ ਮਤਲਬ ਕੀ ਹੈ? N O I D A, North Okhla Industrial Development Authority, ਇਹ ਹੈ ਉਸ ਦੀ ਫੁੱਲ ਫਾਰਮ। ਤਾਂ ਇਹ ਜੇ ਸਾਰੇ ਆਸੇ-ਪਾਸੇ ਦੇ ਜਿਹੜੇ ਸ਼ਹਿਰ ਨੇ, ਜਿਵੇਂ ਨੋਇਡਾ ਜਿਹੜਾ ਹੈ ਉਹ ਯੂਪੀ ਦੇ ਵਿੱਚ ਹੈ, ਜਾਂ ਜਿਵੇਂ ਫਰੀਦਾਬਾਦ ਹੈ, ਗਾਉਂ ਹੈ, ਤਾਂ ਇਹ ਹਰਿਆਣੇ ਦਾ ਹਿੱਸਾ ਨੇ, ਪਰ ਇਹ ਗ੍ਰੇਟਰ ਦਿੱਲੀ ਦਾ ਹਿੱਸਾ ਹੀ ਮੰਨੇ ਜਾਂਦੇ ਨੇ। ਟੋਕੀਓ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਡਾ ਮਹਾਨਗਰ ਹੈ ਦਿੱਲੀ। ਇਹ ਬੜੀ ਅਹਿਮ ਚੀਜ਼ ਹੈ ਸਾਡੀ, ਅਸੀਂ we can be proud of Delhi that this is the second largest city, metropolitan city in the world after Tokyo. Tokyo is first and Delhi is second. ਹੁਣ ਇਤਿਹਾਸ ਵੱਲ ਪਰਤਦੇ ਹਾਂ। ਯਮੁਨਾ ਨਦੀ ਦੇ ਕਿਨਾਰੇ ਮੱਧ ਯੁੱਗ ਵਿੱਚ ਬਣਿਆ ਪੁਰਾਣਾ ਕਿਲਾ, ਮਹਾਭਾਰਤ ਜਿਹੜਾ ਸਾਡਾ ਸੰਸਕ੍ਰਿਤ ਦਾ ਮਹਾਕਾਵ ਹੈ, ਮਹਾਭਾਰਤ ਵਿੱਚ ਦਿੱਤੀ ਲਿਟਰੇਰੀ ਡਿਸਕ੍ਰਿਪਸ਼ਨ ਦੇ ਮੁਤਾਬਕ, ਲਿਟਰੇਰੀ ਡਿਸਕ੍ਰਿਪਸ਼ਨ ਦੇ ਨਾਲ ਮੈਚ ਕਰਦਾ ਏ। ਪਰ ਜਿਹੜੀਆਂ ਖੁਦਾਈਆਂ ਹੋਈਆਂ, ਜਿਹੜੇ ਆਰਕੀਓਲੋਜਿਸਟ ਜਿਹੜੇ ਨੇ, ਜਿਹੜੀਆਂ ਜਿਹੜੇ ਪੁਰਾਤੱਤਵ ਵਿਗਿਆਨੀ ਨੇ, ਉਹਨਾਂ ਨੇ ਜਦੋਂ ਇਸ ਦੀ ਮਿੱਟੀ ਨੂੰ, ਇਸ ਨੂੰ ਧਰਤੀ ਨੂੰ ਖੋਦਿਆ, ਪੁੱਟਿਆ, ਤਾਂ ਉਹ ਕਹਿੰਦੇ ਕਿ ਨਹੀਂ, ਇਹ ਉਹ ਇੰਦਰਪ੍ਰਸਥ ਨਹੀਂ ਹੈ। ਪਰ ਵੱਡੇ ਸਾਮਰਾਜਾਂ ਤੇ ਰਾਜਸ਼ਾਹੀਆਂ ਦੀ ਰਾਜਧਾਨੀ ਰਹੀ ਦਿੱਲੀ, ਤੇ ਇੱਥੋਂ ਦੀ ਮਿੱਟੀ ਦੇ ਅੰਦਰ ਜਿਹੜਾ ਸਾਡਾ ਅਤੀਤ ਹੈ, ਸਾਡੀ ਸਿਆਸਤ ਹੈ, ਸਾਡਾ ਇਤਿਹਾਸ ਹੈ, ਸਾਡਾ ਮਿਥਿਹਾਸ ਹੈ, ਦੱਬਿਆ ਪਿਆ ਏ। ਤੇ ਇਹ ਜਿਹੜਾ ਦਫਨ ਹੈ, ਜਿਹੜਾ ਇਤਿਹਾਸ, ਉਸ ਨੂੰ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਦਾ ਯਤਨ ਕਰਦੇ ਹਾਂ। ਅੱਜ ਦੇ ਵੀਡੀਓ ਵਿੱਚ ਦਿੱਲੀ ਦੇ ਇਤਿਹਾਸ, ਇਸ ਦੇ ਅਤੀਤ ਨੂੰ, ਇਸ ਦੀ ਸਿਆਸਤ ਨੂੰ ਸਮਝਣ ਦਾ ਯਤਨ ਕਰਦੇ ਹਾਂ। ਬਾਰਾਂ ਸੌ ਚੌਦਾਂ ਦੇ ਵਿੱਚ ਦਿੱਲੀ ਸਲਤਨਤ ਜਦੋਂ ਭਾਰਤ ਦੇ ਵਿੱਚ ਕਾਇਮ ਹੁੰਦੀ ਹੈ, ਦਿੱਲੀ ਨੂੰ ਰਾਜਧਾਨੀ ਬਣਾਇਆ ਜਾਂਦਾ ਹੈ। ਪੰਦਰਾਂ ਸੌ ਛੱਬੀ ਦੇ ਵਿੱਚ ਬਾਬਰ ਜਦੋਂ ਖੁਰਾਸਾਨ ਤੋਂ, ਅਫਗਾਨਿਸਤਾਨ ਤੋਂ ਆਉਂਦਾ ਏ, ਤਾਂ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਇਬਰਾਹਿਮ ਲੋਧੀ ਨੂੰ ਜਦੋਂ ਹਰਾਉਂਦਾ ਏ, ਤਾਂ ਉਦੋਂ ਵੀ ਉਹ ਬਾਬਰ ਭਾਰਤ ਦੇ ਵਿੱਚ ਦਿੱਲੀ ਦੇ ਵਿੱਚ ਆਪਣੀ ਰਾਜਧਾਨੀ ਸਥਾਪਿਤ ਕਰਦਾ ਏ। ਭਾਵੇਂ ਚਾਰ ਸਾਲ ਹੀ ਉਸ ਦਾ ਰਾਜ ਰਹਿੰਦਾ ਏ। ਉਸ ਤੋਂ ਬਾਅਦ ਹਮਾਯੂੰ ਪੰਦਰਾਂ ਸੌ ਤੀਹ ਦੇ ਵਿੱਚ ਬਾਬਰ ਦੀ ਮੌਤ ਤੋਂ ਬਾਅਦ ਭਾਰਤ ਦਾ ਬਾਦਸ਼ਾਹ ਬਣਦਾ ਏ, ਮੁਗਲ ਬਾਦਸ਼ਾਹ ਬਣਦਾ ਏ, ਦੂਸਰਾ ਮੁਗਲ ਬਾਦਸ਼ਾਹ। ਉਸ ਤੋਂ ਬਾਅਦ ਅੰਗਰੇਜ਼ ਜਦੋਂ ਆਉਂਦੇ ਨੇ ਤਾਂ ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਅੰਗਰੇਜ਼ ਵੀ ਭਾਰਤ ਨੂੰ ਜਦੋਂ ਆਪਦੇ ਪੰਜੇ ਦੇ ਵਿੱਚ ਜਕੜ ਲੈਂਦੇ ਨੇ ਪੂਰੀ ਤਰ੍ਹਾਂ, ਜਕੜਿਆ ਤਾਂ ਹੋਇਆ ਸੀ ਪਹਿਲਾਂ ਹੀ, ਪਰ ਦਿੱਲੀ ਦੇ ਵਿੱਚ ਆਪਦੀ ਰਾਜਧਾਨੀ ਬਣਾ ਲੈਂਦੇ ਨੇ ਬਾਰਾਂ ਦਸੰਬਰ ਤੇ ਉੱਨੀ ਸੌ ਗਿਆਰਾਂ ਨੂੰ। ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਦੋਂ ਦੇਸ਼ ਆਜ਼ਾਦ ਪੰਦਰਾਂ ਅਗਸਤ ਨੂੰ ਹੋ ਗਿਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ, ਤਾਂ ਉਸ ਤੋਂ ਲਗਭਗ ਤਿੰਨ ਸਾਲ ਦੇ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਦਿੱਲੀ ਆਜ਼ਾਦ ਭਾਰਤ, ਨਵੇਂ ਭਾਰਤ, ਸੁਤੰਤਰ ਭਾਰਤ ਦੀ ਰਾਜਧਾਨੀ ਬਣਦੀ ਹੈ ਤੇ ਉਹ ਦਿੱਲੀ ਅੱਜ ਖਬਰਾਂ ਵਿੱਚ ਹੈ। ਇਹ ਉਹੀ ਦਿੱਲੀ ਹੈ ਜਿੱਥੇ ਤਿੰਨ ਖੂਬਸੂਰਤ ਇਮਾਰਤਾਂ ਨੇ ਜਿਨ੍ਹਾਂ ਨੂੰ ਵਰਲਡ ਹੈਰੀਟੇਜ ਸਾਈਟਸ, ਭਾਵ ਦੁਨੀਆ ਦੀਆਂ, ਸੰਸਾਰ ਦੀਆਂ, ਵਿਸ਼ਵ ਦੀਆਂ ਵਿਰਾਸਤੀ ਇਮਾਰਤਾਂ ਘੋਸ਼ਿਤ ਕੀਤਾ ਗਿਆ ਹੈ, ਥਾਵਾਂ, ਸਥਾਨ ਘੋਸ਼ਿਤ ਕੀਤਾ ਗਿਆ ਹੈ। ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਹੈ ਕੁਤਬ ਮੀਨਾਰ, ਜਿਸ ਦੀ ਜਿਹੜੀ ਤਸਵੀਰ ਹੈ ਤੁਸੀਂ ਵੇਖ ਰਹੇ ਹੋ ਇੱਥੇ ਇਸ ਟਾਈਮ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਹੀ ਹੈ ਸਾਹਮਣੇ ਸਕਰੀਨ ਦੇ ਉੱਤੇ। ਦੂਸਰਾ ਲਾਲ ਕਿਲ੍ਹਾ, ਇਹ ਵੀ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ। ਤੇ ਤੀਸਰਾ ਜਿਹੜਾ ਹੈ ਉਹ ਹਮਾਯੂੰ ਦੀ ਕਬਰ ਹੈ। ਦਿੱਲੀ ਸੂਫੀਵਾਦ ਦੇ ਨਾਲ ਜੁੜਿਆ ਰਿਹਾ ਹੈ, ਕਵਾਲਾਂ ਦਾ ਸ਼ਹਿਰ ਹੈ ਇਹ। ਗਜ਼ਲ ਗੋ ਇੱਥੇ ਵੱਡੇ ਵੱਡੇ ਹੋਏ ਨੇ, ਮੀਰ ਤਕੀ ਮੀਰ ਹੋਇਆ ਏ, ਦਾਗ ਦੇਹਲਵੀ ਹੋਇਆ ਏ, ਮਿਰਜ਼ਾ ਗਾਲਿਬ ਹੋਇਆ ਏ। ਦਿੱਲੀ ਨਿਜ਼ਾਮੂਦੀਨ ਹਜ਼ਰਤ ਔਲੀਆ ਦਾ ਸਥਾਨ ਰਿਹਾ ਏ। ਦਿੱਲੀ ਅਮੀਰ ਖੁਸਰੋ ਦਾ ਸਥਾਨ ਰਿਹਾ ਏ। ਦਿੱਲੀ ਵਿੱਚ ਖੜੀ ਬੋਲੀ ਬੋਲੀ ਜਾਂਦੀ ਸੀ ਅਤੇ ਉਹੀ ਬੋਲੀ ਬਾਅਦ ਦੇ ਵਿੱਚ ਜਦੋਂ ਉਰਦੂ ਬਣਦੀ ਹੈ, ਹਿੰਦੁਸਤਾਨੀ ਬਣਦੀ ਹੈ, ਜਿਸ ਨੂੰ ਆਪਾਂ ਫਾਰਸੀ ਜਿਹੜੀ ਸਕ੍ਰਿਪਟ ਦੇ ਵਿੱਚ ਲਿਖਦੇ ਹਾਂ, ਤਾਂ ਉਹ ਉਹ ਦਿੱਲੀ ਦੇ ਵਿੱਚ ਹੀ ਪੈਦਾ ਹੁੰਦੀ ਹੈ, ਵੱਧਦੀ ਫੁੱਲਦੀ ਹੈ, ਬਾਅਦ ਵਿੱਚ ਲਖਨਵੀ ਮਜਾਜ ਹਾਸਲ ਕਰਦੀ ਹੈ ਤੇ ਉਹੀ ਦਿੱਲੀ ਬਾਅਦ ਦੇ ਵਿੱਚ ਹਿੰਦੀ ਨੂੰ ਵੀ ਆਪਣੇ ਬੁੱਕਲ ਦੇ ਵਿੱਚ ਲੈਂਦੀ ਹੈ, ਆਪਣੇ ਕਲਾਵੇ ਦੇ ਵਿੱਚ ਲੈ ਲੈਂਦੀ ਹੈ। ਇਹ ਉਹੀ ਦਿੱਲੀ ਹੈ ਜਿੱਥੇ ਅਠਾਰਾਂ ਸੌ ਸਤਵੰਜਾ ਦਾ ਮਹਾਨ ਵਿਦਰੋਹ ਹੋਇਆ ਸੀ ਤੇ ਜਿਸ ਨੂੰ ਜਿਸ ਦੀ ਜਿਹੜੀ ਜਿਹੜੀ ਰਾਹਨੁਮਾਈ ਕੀਤੀ ਸੀ ਉਹ ਦਿੱਲੀ ਦੇ ਉਸ ਵੇਲੇ ਦੇ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੇ ਕੀਤੀ ਸੀ। ਤੇ ਬਹਾਦਰ ਸ਼ਾਹ ਜ਼ਫਰ ਇੱਕ ਬਾਦਸ਼ਾਹ ਨਹੀਂ ਸੀ, ਉਹ ਇੱਕ ਗਜ਼ਲਗੋ ਵੀ ਸੀ ਅਤੇ ਉਹਨਾਂ ਨੇ ਆਪਣੀ ਜੋ ਜੋ ਆਪਣੀ ਜੋ ਉਹਨਾਂ ਦੀ ਸਰੀਰਕ ਹਾਲਤ ਸੀ, ਉਹਨਾਂ ਦੀ ਉਹ ਮਾਨਸਿਕ ਕਸ਼ਮਕਸ਼ ਸੀ, ਉਸ ਦਾ ਬਿਆਨ ਉਹ ਕਰਦੇ ਨੇ, ਲੱਗਤਾ ਨਹੀਂ ਹੈ ਦਿਲ ਮੇਰਾ। ਦਿੱਲੀ ਵਿੱਚ ਬੈਠੇ ਨੇ ਤੇ ਬਗਾਵਤ ਜਿਹੜੀ ਹੈ ਉਹ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਇੱਕ ਕ੍ਰਾਂਤੀ ਦੇ ਬੀਜ ਬੀਜੇ ਗਏ ਨੇ, ਬਗਾਵਤ ਹੋ ਰਹੀ ਹੈ ਤੇ ਬਹਾਦਰ ਸ਼ਾਹ ਜ਼ਫਰ ਇਕੱਲੇ ਵੀ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਸਾਰੀ ਦੁਨੀਆ, ਭਾਰਤ ਦੇ ਲੋਕ, ਆਜ਼ਾਦ ਤਬੀਅਤ ਦੇ ਲੋਕ ਵੀ ਖੜੇ ਨੇ। ਪਰ ਇੱਕ ਅਜਿਹਾ ਮੁਕਾਮ ਆਉਂਦਾ ਏ ਕਿ ਜਿਹੜੀ ਇਹ ਬਗਾਵਤ ਦਬਾ ਦਿੱਤੀ ਜਾਂਦੀ ਹੈ, ਤਾਂ ਫਿਰ ਬਹਾਦਰ ਸ਼ਾਹ ਜ਼ਫਰ ਕੀ ਕਹਿੰਦੇ ਨੇ? लगता नहीं है दिल मेरा उजड़े दियार में, लगता नहीं है दिल मेरा उजड़े दियार में, किसकी बनी है आलमे ना पायदार में। ਇੱਕ इन हसरतों को कह दो कहीं और जा बसें, इन हसरतों को कह दो कहीं और जा बसें, इतनी जगह कहाँ है दिले दागदार में, कितना बदनसीब है जफर।
ਬੜਾ ਮਸ਼ਹੂਰ ਇਹ ਸਟੈਂਜਾ ਹੈ, ਸ਼ੇਅਰ ਹੈ, ਕਿਤਨਾ ਬਦਨਸੀਬ ਹੈ ਜ਼ਫਰ ਦਫਨ ਕੇ ਲਿਏ, ਦੋ ਗਜ ਜ਼ਮੀਨ ਨਾ ਮਿਲੀ ਕੂਏ ਯਾਰ ਮੇਂ, ਦੋ ਗਜ ਜ਼ਮੀਨ ਨਾ ਮਿਲੀ ਕੂਏ ਯਾਰ ਮੇਂ। ਬਾਅਦ ਦੇ ਵਿੱਚ ਉਹਨਾਂ ਨੂੰ ਬਰਮਾ ਉਸ ਵੇਲੇ ਦਾ ਤੇ ਅੱਜ ਦਾ ਮੀਆਂਮਾਰ ਜਿਹੜਾ ਹੈ ਉੱਥੇ ਸ਼ਿਫਟ ਕਰ ਦਿੱਤਾ ਜਾਂਦਾ ਹੈ, ਉੱਥੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ ਤੇ ਉੱਥੇ ਉਹਨਾਂ ਨੂੰ ਦੋ ਗਜ਼ ਜ਼ਮੀਨ ਵੀ ਜਿਹੜੀ ਹੈ ਕਬਰ ਦੇ ਰੂਪ ਵਿੱਚ ਨਸੀਬ ਨਹੀਂ ਹੁੰਦੀ। ਤੇ ਇਹ ਭਵਿੱਖਬਾਣੀ ਉਹਨਾਂ ਨੇ ਪਹਿਲਾਂ ਹੀ ਕਰ ਦਿੱਤੀ ਸੀ। ਦਿੱਲੀ ਦੁਨੀਆ ਦੇ ਜਿਹੜੇ ਕੁਝ ਕੁ ਖੁਸ਼ ਮਿਜਾਜ ਸ਼ਹਿਰ ਨੇ ਉਹਨਾਂ ਵਿੱਚ ਗਿਣੀ ਜਾਂਦੀ ਹੈ। ਭਾਵੇਂ ਲੋਕਾਂ ਦੇ ਵਿੱਚ ਤਣਾਅ ਵੀ ਬਹੁਤ ਹੈ, ਪਰ ਫਿਰ ਵੀ ਜੇ ਆਪਾਂ ਹਿਊਮਨ ਡਿਵੈਲਪਮੈਂਟ ਇੰਡੈਕਸ ਦੇਖਦੇ ਹਾਂ ਤਾਂ ਉਹਦੇ ਵਿੱਚ ਦਿੱਲੀ ਦਾ ਦਰਜਾ ਜਿਹੜਾ ਹੈ ਅਸ਼ਾਰੀਆ ਅੱਠ ਚਾਰ ਹੈ। ਤੇ ਦਿੱਲੀ ਦੀ ਜਿਹੜੀ ਜਿਹੜੀ ਲਿਟਰੇਸੀ ਹੈ, ਸਾਖਰਤਾ ਦਰ ਜਿਹੜੀ ਹੈ ਛਿਆਸੀ ਫੀਸਦੀ ਹੈ ਤੇ ਹਜ਼ਾਰ ਦੇ ਪਿੱਛੇ ਵੀ ਇੱਥੇ ਅੱਠ ਸੌ ਅਠਾਹਠ ਔਰਤਾਂ ਨੇ। ਤੇ ਇਹ ਦਿੱਲੀ ਜਿਹੜਾ ਹੈ ਅਮੀਰ ਇੱਕ ਸ਼ਹਿਰ ਹੈ। ਇੱਥੇ ਪਰ ਕੈਪੀਟਾ ਇਨਕਮ ਜੇ ਦੇਖਦੇ ਹਾਂ ਤਾਂ ਉਹ ਸਾਢੇ ਚਾਰ ਲੱਖ ਰੁਪਏ ਹੈ ਸਾਲ ਦੀ। ਤਕਰੀਬਨ ਇੱਕ ਬੰਦਾ ਜਿਹੜਾ ਹੈ ਉਹ ਚਾਰ ਲੱਖ ਸੱਠ ਹਜ਼ਾਰ ਰੁਪਏ ਕਮਾਉਂਦਾ ਹੈ। ਜ਼ਿਆਦਾਤਰ ਲੋਕ ਜਿਹੜੇ ਹਨ ਉਹ ਗਰੀਬ ਹਨ, ਪਰ ਉਸ ਨੂੰ ਕੰਪਨਸੇਟ ਕਰਦੇ ਕੁਝ ਲੋਕ ਹਨ, ਮੁੱਠੀ ਭਰ ਲੋਕ ਹਨ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਪੈਸਾ ਹੈ। ਪਰ ਜੇਕਰ ਇਹ ਪੈਸਾ ਸਾਰਿਆਂ ਵਿੱਚ ਬਰਾਬਰ ਬਰਾਬਰ ਵੰਡ ਦਿੱਤਾ ਜਾਵੇ ਤਾਂ ਇੱਕ ਬੰਦੇ ਦੇ ਕੋਲ ਸਾਲ ਦੀ ਕਿੰਨੀ ਆਮਦਨ ਬਣਦੀ ਹੈ? ਚਾਰ ਲੱਖ ਤੇ ਸੱਠ ਹਜ਼ਾਰ ਰੁਪਏ। ਆਪਾਂ ਦਿੱਲੀ ਦੀ ਗੱਲ ਕਰ ਰਹੇ ਹਾਂ ਜਿੱਥੇ ਉੱਨੀ ਸੌ ਇਕਵੰਜਾ ਦੇ ਵਿੱਚ ਏਸ਼ੀਅਨ ਗੇਮਾਂ ਹੋਈਆਂ ਸਨ, ਜਿੱਥੇ ਉੱਨੀ ਸੌ ਬਿਆਸੀ ਦੇ ਵਿੱਚ ਫਿਰ ਏਸ਼ੀਅਨ ਖੇਡਾਂ ਹੋਈਆਂ ਸਨ, ਜਿੱਥੇ ਉੱਨੀ ਸੌ ਤਰਾਸੀ ਦੇ ਵਿੱਚ ਜਿਹੜਾ ਨਾਨ ਅਲਾਈਨ ਮੂਵਮੈਂਟ ਹੈ ਉਹਦਾ ਸਮਿਟ ਹੋਇਆ ਸੀ, ਸਿਖਰ ਸੰਮੇਲਨ ਹੋਇਆ ਸੀ। ਦੋ ਹਜ਼ਾਰ ਦਸ ਦੇ ਵਿੱਚ ਇੱਥੇ ਮੁੰਡਿਆਂ ਦਾ ਜਿਹੜਾ ਹਾਕੀ ਦਾ ਵਿਸ਼ਵ ਕੱਪ ਹੋਇਆ ਸੀ। ਦੋ ਹਜ਼ਾਰ ਦਸ ਦੇ ਵਿੱਚ ਇੱਥੇ ਕਾਮਨ ਵੈਲਥ ਗੇਮਜ਼ ਹੋਈਆਂ ਸਨ, ਰਾਸ਼ਟਰ ਮੰਡਲ ਖੇਡਾਂ ਹੋਈਆਂ ਸਨ। ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੇ ਬ੍ਰਿਕਸ ਦਾ, ਬ੍ਰਿਕਸ ਦਾ ਮਤਲਬ B Brazil, R Russia, I India, C China ਤੇ ਐਸ ਸਾਊਥ ਅਫਰੀਕਾ, ਤਾਂ ਇਹ ਪੰਜ ਦੇਸ਼ਾਂ ਦਾ ਸਮੂਹ ਸੀ। ਬਾਅਦ ਦੇ ਵਿੱਚ ਇਸ ਦੇ ਜਿਹੜੇ ਮੈਂਬਰ ਨੇ ਉਹ ਕਾਫੀ ਦਰਜਨ ਮੈਂਬਰ ਹੋਰ ਜੁੜ ਗਏ ਹਨ। ਉਸ ਦਾ ਜਿਹੜਾ ਸਿਖਰ ਸੰਮੇਲਨ ਸੀ ਉਹ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਥੇ ਹੋਇਆ ਸੀ। ਦੋ ਹਜ਼ਾਰ ਤੇਈ ਦੇ ਵਿੱਚ ਜੀ ਟਵੰਟੀ ਦਾ ਸਿਖਰ ਸੰਮੇਲਨ ਹੋਇਆ ਸੀ। ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਹੜੇ ਵਿਸ਼ਵ ਵਰਲਡ ਕੱਪ ਜਿਹੜਾ ਵਿਸ਼ਵ ਕੱਪ ਕ੍ਰਿਕਟ ਦਾ ਹੋਇਆ ਸੀ ਉਹ ਵੀ ਇੱਥੇ ਹੋਇਆ ਸੀ, ਭਾਵੇਂ ਕਿ ਕੁਝ ਹੋਰ ਸ਼ਹਿਰਾਂ ਦੇ ਵਿੱਚ ਵੀ ਇਹ ਵਿਸ਼ਵ ਕੱਪ ਹੋਇਆ ਸੀ। ਪਰ ਸਵਾਲ ਫੇਰ ਉੱਥੇ ਹੀ ਖੜਾ ਹੈ ਕਿ ਦਿੱਲੀ ਦਾ ਕੀ ਅਰਥ ਹੈ। ਕੁਝ ਲੋਕ ਆਖਦੇ ਨੇ ਕਿ ਇੱਕ ਰਾਜਾ ਸੀ ਪੰਜਾਹ ਈਸਾ ਪੂਰਬ, ਉਸ ਦਾ ਨਾਮ ਸੀ ਢਿੱਲੂ, ਤਾਂ ਉਸਦੇ ਨਾਂ ਦੇ ਉੱਤੇ ਇਸ ਦਾ ਨਾਮ ਢੇਲਵੀ ਪੈ ਗਿਆ ਤੇ ਹੌਲੀ ਹੌਲੀ ਢੇਲਵੀ ਤੋਂ ਢਿੱਲੀ ਕਹਿਣ ਲੱਗ ਗਏ ਤੇ ਹੌਲੀ ਹੌਲੀ ਦਿੱਲੀ ਕਹਿਣ ਲੱਗ ਗਏ।
ਦੂਸਰਾ ਜਿਹੜਾ ਵਿਚਾਰ ਹੈ, ਉਹ ਕਹਿੰਦੇ ਆ ਕਿ ਇੱਕ ਪ੍ਰਕਿਰਤ ਸ਼ਬਦ ਹੈ ਢਿੱਲਾ। ਪੰਜਾਬੀ ਦੇ ਵਿੱਚ ਵੀ ਢਿੱਲਾ ਸ਼ਬਦ, ਜਿਹੜੇ ਪੰਜਾਬੀ ਹਨ ਉਹਨਾਂ ਨੂੰ ਪਤਾ ਹੀ ਹੈ ਕਿ ਢਿੱਲਾ ਸ਼ਬਦ ਲੂਜ਼ ਜਾਂ ਵੀਕ ਨੂੰ ਆਖਿਆ ਜਾਂਦਾ ਹੈ। ਕਹਿੰਦੇ ਇੱਕ ਇੱਕ ਲੋਹੇ ਦੀ ਮੀਨਾਰ ਹੁੰਦੀ ਸੀ ਜਿਸ ਦੀ ਜਿਹੜੀ ਨੀਂਹ ਹੈ ਉਹ ਕਾਫੀ ਢਿੱਲੀ ਸੀ, ਇਸ ਕਰਕੇ ਇਹ ਜਿਹੜੀ ਮੀਨਾਰ ਆ ਉਹ ਥੋੜ੍ਹੀ ਜਿਹੀ ਹਿਲਦੀ ਰਹਿੰਦੀ ਸੀ। ਇਸ ਨੂੰ ਢਿੱਲੀ ਮੀਨਾਰ ਆਖਿਆ ਜਾਂਦਾ ਸੀ ਤੇ ਢਿੱਲੀ ਮੀਨਾਰ ਦੇ ਕਰਕੇ ਦਿੱਲੀ ਆਖ ਦਿੰਦੇ ਸਨ, ਤਾਂ ਢਿੱਲੀ ਤੋਂ ਦਿੱਲੀ ਸ਼ਬਦ ਵਿਗੜ ਕੇ ਹੋ ਗਿਆ। ਤੀਸਰਾ ਜਿਹੜਾ ਹੈ ਉਹ ਪੰਜਾਬ ਨੋਟਸ ਜਿਹੜੇ ਸਾਨੂੰ ਮਿਲਦੇ ਨੇ, ਜਿਹੜੇ ਅੰਗਰੇਜ਼ ਨੋਟਸ ਲਿਖਦੇ ਹੁੰਦੇ ਸਨ, ਕਰੋਨੀਕਲ ਲਿਖਦੇ ਸਨ, ਉਹਨਾਂ ਦੇ ਵਿੱਚ ਲਿਖਿਆ ਹੈ ਕਿ ਇਹ ਰਾਜਾ ਪਿਰਥੀ ਰਾਜ ਸੀ, ਉਸਨੇ ਇਸ ਦਾ ਨਾਮ ਜਿਹੜਾ ਹੈ ਉਹ ਦਿਲਪਤ ਰੱਖਿਆ ਸੀ, ਕਿਉਂਕਿ ਇਹ ਕਾਫੀ ਦਿਲਕਸ਼ ਸ਼ਹਿਰ ਸੀ, ਆਲੀਸ਼ਾਨ ਸ਼ਹਿਰ ਸੀ, ਆਲੀਸ਼ਾਨ ਵੱਡਾ ਵਧੀਆ ਰਾਜਿਆਂ ਦਾ, ਅਮੀਰਾਂ ਦਾ ਸ਼ਹਿਰ ਸੀ। ਜਿਹੜਾ ਕਨਿੰਗਮ ਹੈ, ਜਿਹੜਾ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਭਾਰਤੀ ਪੁਰਾਤੱਤਵ ਸਰਵੇਖਣ ਵਿਭਾਗ ਦਾ ਮੁਖੀ ਰਹਿ ਚੁੱਕਿਆ ਹੈ, ਨਿਰਦੇਸ਼ਕ ਰਹਿ ਚੁੱਕਿਆ ਹੈ, ਜਿਸ ਨੇ ਸਿੱਖ ਇਤਿਹਾਸ ਵੀ ਲਿਖਿਆ ਹੈ ਮੈਕਾਲਫ ਦੇ ਵਾਂਗ, ਉਹ ਕਹਿੰਦੇ ਆਖਦਾ ਹੈ ਕਿ ਇਹ ਦਿੱਲੀ ਦਾ ਪੁਰਾਣਾ ਨਾਮ ਦੇਹਲੀਵਾਲ ਸੀ ਤੇ ਜਿਹੜੇ ਧਾਲੀਵਾਲ ਜੱਟ ਨੇ ਉਹਨਾਂ ਨੇ ਵਸਾਇਆ ਸੀ। ਇਹ ਧਾਲੀਵਾਲ ਜੱਟ ਜਿਹੜੇ ਸਨ ਉਹਨਾਂ ਨੂੰ ਪਹਿਲਾਂ ਦੇਹਲੀਵਾਲ ਆਖਦੇ ਸਨ ਅਤੇ ਦੇਹਲੀਵਾਲ ਧਾਲੀਵਾਲ ਤੇ ਉਸ ਤੋਂ ਦਿੱਲੀ ਬਣ ਗਿਆ ਇਹ। ਉਸ ਤੋਂ ਜਿਹੜਾ ਪੰਜਵਾਂ ਜਿਹੜਾ ਭਵਿੱਖ ਪੁਰਾਣ ਨਾਂ ਦੀ ਕਿਤਾਬ ਜਿਹੜੀ ਹੈ ਉਸ ਦੇ ਵਿੱਚ ਲਿਖਿਆ ਹੈ ਕਿ ਇੰਦਰਪ੍ਰਸਥ ਨੇ ਰਾਜਾ, ਇੰਦਰਪ੍ਰਸਥ ਏਰੀਆ ਸੀ, ਖੇਤਰ ਸੀ, ਖਿੱਤਾ ਸੀ, ਜਿਹੜਾ ਉਹਦਾ ਰਾਜਾ ਸੀਗਾ ਰਾਜਾ ਪਿਰਥੀ ਰਾਜ, ਉਸਨੇ ਆਪਦੇ ਸਾਮਰਾਜ ਦੇ ਵਿੱਚ ਜਿਹੜੇ ਚਾਰ ਜਾਤਾਂ ਨੇ, ਚਾਰ ਜਾਤ ਸਮੂਹ ਆ ਜਿਹੜੇ, ਤਾਂ ਬ੍ਰਾਹਮਣ ਹੈ, ਖੱਤਰੀ ਹੈ, ਵੈਸ਼ਿਆ ਤੇ ਸ਼ੂਦਰ ਹੈ, ਉਹਨਾਂ ਚਾਰਾਂ ਦੀ ਰੱਖਿਆ ਦੇ ਲਈ ਉਹਨੇ ਇੱਕ ਪੁਰਾਣਾ ਕਿਲ੍ਹਾ ਬਣਾਇਆ ਸੀ। ਅੱਜ ਵੀ ਉਸ ਨੂੰ ਪੁਰਾਣਾ ਕਿਲ੍ਹਾ ਆਖਿਆ ਜਾਂਦਾ ਹੈ ਤੇ ਉਸਦੇ ਆਸੇ-ਪਾਸੇ ਦਿੱਲੀ ਵਸ ਗਈ। ਉਸਦੇ ਆਸੇ-ਪਾਸਿਓਂ ਦਿੱਲੀ ਵਸਦੀ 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 ਇੱਡੀ ਵੱਡੀ ਹੋ ਗਈ ਜਿਹੜੀ ਕਿ ਜਿਵੇਂ ਪਹਿਲਾਂ ਦੱਸਿਆ ਕਿ ਬਾਰਾਂ ਸੌ ਚੁਰਾਸੀ ਕਿਲੋਮੀਟਰ ਦੇ ਵਿੱਚ ਫੈਲ ਗਈ। ਇਸ ਦਾ ਜਿਹੜਾ ਮੁੱਖ ਦਰਵਾਜ਼ਾ ਹੈ ਪੁਰਾਣੇ ਕਿਲ੍ਹੇ ਦਾ, ਉਹ ਉਹਨੂੰ ਦਹਿਲੀਜ਼ ਕਹਿੰਦੇ ਸਨ, ਦੇਹਲੀ ਕਹਿੰਦੇ ਸਨ ਤੇ ਉਸ ਦੇਹਲੀ ਤੋਂ, ਦਹਿਲੀਜ਼ ਤੋਂ, ਥ੍ਰੈਸ਼ਹੋਲਡ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਨੇ, ਤਾਂ ਉਸ ਤੋਂ ਹੀ ਇਹ ਦਿੱਲੀ ਸ਼ਬਦ ਹੋਂਦ ਦੇ ਵਿੱਚ ਆ ਜਾਂਦਾ ਏ। ਤੇ ਜਿਹੜਾ ਆਖਰੀ ਜਿਹੜਾ ਮੈਨੂੰ ਸਭ ਤੋਂ ਕਨਵਿੰਸਿੰਗ ਜਿਹੜਾ ਲੱਗਦਾ ਏ ਉਹ ਵਿਚਾਰ ਇਹ ਹੈ ਕਿ ਗੰਗਾ ਮੈਦਾਨ ਦੇ ਵਿੱਚ ਦਾਖਲ ਹੋਣ ਦੇ ਲਈ ਜਿਹੜਾ ਬੂਹਾ ਬਣਦੀ ਆ ਦਿੱਲੀ, ਤਾਂ ਉਹ ਉੱਥੇ ਦੇਹਲੀ ਕਹਿ ਦਿੰਦੇ ਸਨ, ਉਸਨੂੰ ਦਹਿਲੀਜ਼ ਆਖ ਦਿੰਦੇ ਸਨ। ਤਾਂ ਕਿਉਂਕਿ ਇਹ ਖਿੱਤਾ ਜਿਹੜਾ ਸੀ ਦਹਿਲੀਜ਼ ਬਣਦਾ ਸੀ, ਦੇਹਲੀ ਬਣਦਾ ਸੀ, ਤੇ ਹੋ ਸਕਦਾ ਹੈ ਕਿ ਇੱਥੇ ਕੋਈ ਦਰਵਾਜ਼ਾ ਵੀ ਹੋਵੇ, ਤੇ ਉਸ ਕਰਕੇ ਇਹ ਦਿੱਲੀ ਸ਼ਬਦ ਉਸ ਦਹਿਲੀਜ਼ ਤੋਂ, ਉਸ ਦੇਹਲੀ ਤੋਂ ਬਣ ਗਿਆ, ਵਿਗੜ ਕੇ ਬਣ ਗਿਆ। ਤਾਂ ਖੈਰ ਅੱਜ ਆਪਾਂ ਸਮਝਣ ਦਾ ਯਤਨ ਕੀਤਾ ਹੈ ਕਿ ਦਿੱਲੀ ਕੀ ਹੈ, ਦਿੱਲੀ ਨਾਂ ਕਿੱਥੋਂ ਆਇਆ, ਦਿੱਲੀ ਦਾ ਕਿੰਨਾ ਕੁ ਖੇਤਰਫਲ ਹੈ, ਦਿੱਲੀ ਦਾ ਹਲਕਾ ਜਿਹਾ ਇਤਿਹਾਸ ਅਤੀਤ ਛੋਹਣ ਦਾ ਯਤਨ ਕੀਤਾ ਏ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਦਿੱਲੀ ਦਾ ਇਤਿਹਾਸ ਚੰਗੀ ਤਰ੍ਹਾਂ ਪੜਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੰਨਾ ਕੁ ਹਲਕਾ ਜਿਹਾ ਅਸੀਂ ਤੁਹਾਨੂੰ ਦੱਸਿਆ ਏ।
ਵੱਡੀ ਵੀਡੀਓ।
ਤਾਂ ਖੈਰ, ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ ਦੋਸਤੋ।